ਸਵਾਗਤ ਆ ਜੀ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਤਰੀਕ ਅੱਜ 8, 12ਵਾਂ ਮਹੀਨਾ 2025। ਜਿੰਨੇ ਵੀ ਭੈਣ ਭਾਈ ਆਪਣੇ ਆਪਣੇ ਵੀਡੀਓ ਦੇਖ ਰਹੇ ਨੇ, ਸਾਰੇ ਭੈਣਾਂ ਵੀਰਾਂ ਨੂੰ, ਛੋਟਿਆਂ ਨੂੰ, ਬੜਿਆਂ ਨੂੰ, ਦੇਸਾਂ ਵਾਲਿਆਂ ਨੂੰ, ਵਿਦੇਸਾਂ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਜੀ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਰਾਤ ਆਪਾਂ ਚੁਰੂ ਤੋਂ 9 ਕਿਲੋਮੀਟਰ ਪਿੱਛੇ ਸੀਗੇ। ਸਵੇਰੇ 6 ਵਜੇ ਆਪਾਂ ਚਾਲੇ ਪਾਤੇ ਸੀਗੇ। ਤਕਰੀਬਨ 25-30 ਕਿਲੋਮੀਟਰ ਵਾਟ ਕੱਢਤੀ ਆਪਾਂ ਨੇ ਹੁਣ। ਵੀ ਫਤਿਹਪੁਰ ਇੱਥੋਂ ਆਪਾਂ ਤੋਂ ਰਹਿ ਗਿਆ ਹੁਣ 16 ਕਿਲੋਮੀਟਰ। NH 52 ਤੇ ਆਪਾਂ ਸਫ਼ਰ ਕਰ ਰਹੇ ਹਾਂ। ਆ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਟਿੱਬਿਆਂ ਦੇ ਢੇਰ, ਇਸ ਤੋਂ ਇਲਾਵਾ ਇੱਥੇ ਹੋਰ ਕੁਝ ਨਹੀਂ ਹੈਗਾ। ਆਪਾਂ ਜਦੋਂ ਇੱਕ ਚੀਜ਼ ਆਪਣੇ ਕੋਲ ਹੁੰਦੀ ਹੈ ਨਾ, ਆਪਾਂ ਨੂੰ ਉਹਦੀ ਅਹਿਮੀਅਤ ਨਹੀਂ ਪਤਾ ਹੁੰਦੀ ਵੀ ਉਹਦੀ ਕੀ ਅਹਿਮੀਅਤ ਹੈ ਆਪਣੀ ਜ਼ਿੰਦਗੀ ਦੇ ਵਿੱਚ। ਆਪਾਂ ਪੰਜਾਬ ਦੇ ਵਿੱਚ ਬੈਠੇ ਹੋ, ਚਾਹੇ ਆਪਾਂ ਨੂੰ ਕੋਈ ਤੰਗੀ ਵੀ ਨਹੀਂ, ਆਪਾਂ ਕਹੀਏ ਨੇ ਯਾਰ ਇੱਥੇ ਕੁਝ ਨਹੀਂ, ਇੱਥੇ ਕੁਝ ਨਹੀਂ, ਪਰ ਬਈ ਜਿਹੜੀਆਂ ਸਰਕਾਰਾਂ ਨੇ, ਆਪਾਂ ਕਹਿੰਦੇ ਵੀ ਆਪਣੇ ਨਾਲ ਇੰਨਾ ਕਾਹਤੇ ਪੰਜਾਬ ਦੇ ਮਗਰ ਪਈਆਂ ਵੀ ਨੇ, ਉਹਦੇ ਵਿੱਚ ਵਜ੍ਹਾ ਕੋਈ, ਉਹਦੇ ਬਾਰੇ ਸੋਚਿਆ ਕਰੋ, ਮਾੜਾ ਮੋਟਾ ਵਿਚਾਰ ਕਰਿਆ ਕਰੋ ਵੀ ਯਾਰ ਪੰਜਾਬ ਨਾਲ ਇੰਨਾ ਧੱਕਾ ਕਾਹਤੇ ਹੋ ਰਿਹਾ, ਕਿਉਂ ਪੰਜਾਬ ਦੇ ਮਗਰ ਇੰਨੇ ਪਈਆਂ ਵੀ ਨੇ ਸਰਕਾਰਾਂ? ਜੇ ਕੁਛ ਹੈਗਾ ਤਾਂ ਹੀ ਪਈਆਂ ਵੀ ਨੇ ਨਾ। ਜੇ ਬੰਦੇ ਦੇ ਵਿੱਚ ਕੋਈ ਗੁਣ ਹੁੰਦਾ, ਉਹਦੇ ਵਿੱਚ ਔਗਣ ਵੀ ਹੁੰਦੇ ਨੇ। ਚਲੋ ਆਪਾਂ ਔਗਣਾਂ ਦੀ ਗੱਲ ਨਹੀਂ ਕਰਦੇ, ਵੀ ਜੇ ਪੰਜਾਬ ਦੇ ਵਿੱਚ ਕੋਈ ਗੁਣ ਹੈਗੇ ਨੇ ਤਾਂ ਹੀ ਸਰਕਾਰਾਂ ਉਹਦੇ ਮਗਰ ਪਈਆਂ ਵੀਆਂ ਨੇ। ਜਾਣੀ ਜਿੰਨੇ ਵੀ ਆਪਾਂ ਨੇ ਹੁਣ ਇਹ ਬਾਟ ਕੱਢੀ ਆ, ਇਹਦੇ ਵਿੱਚ ਆਲੇ ਦੁਆਲੇ ਜਿੱਥੇ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਆ, ਕੁਛ ਨਹੀਂ ਹੈਗਾ ਇੱਥੇ, ਬਸ ਟਿੱਬੇ ਓ ਟਿੱਬੇ, ਪਹਾੜੀ ਕਿੱਕਰ। ਜਾਣੀ ਲੋਕਾਂ ਦਾ ਖੈਰ ਊਂ ਸੁਭਾਅ ਠੀਕ ਆ, ਜਿਵੇਂ ਆਪਾਂ ਸੁਣਦੇ ਆ ਵੀ ਰਾਜਸਥਾਨੀ, ਜਾਣੀ ਵੀ ਮਤਲਬ ਐਡੇ ਕੋਈ ਲੋਕ ਵਧੀਆ ਹੈ ਨਹੀਂ, ਪਰ ਕੋਈ ਇਹੋ ਜਿਹੀ ਸਾਨੂੰ ਕੋਈ ਪ੍ਰੋਬਲਮ ਆਈ ਨਹੀਂ ਹੈਗੀ ਹੁਣ ਤੱਕ। ਰਾਤ ਢਾਬੇ ਤੇ ਆਪਾਂ ਰਾਜਸਥਾਨੀਆਂ ਕੋਲੇ ਰੁਕੇ ਤੇ, ਜਦੇ ਉਹਨਾਂ ਨੇ ਆਪਾਂ ਨੂੰ ਮੰਜੇ ਦੇ ਤੇ, ਬਿਸਤਰੇ ਦੇ ਤੇ, ਨਹਾਉਣ ਵਾਸਤੇ ਕਹਿੰਦੇ ਵੀ ਜਿਹੜਾ ਕੁਛ ਮਰਜ਼ੀ ਕਰੋ, ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ ਹੈਗੇ। ਚਲੋ ਜਿਹੜਾ ਰੋਟੀ ਪਾਣੀ ਆਪਾਂ ਨੇ ਖਾਣਾ, ਉਹਦਾ ਤਾਂ ਚਲੋ ਪੈਸੇ ਆਪਾਂ ਨੂੰ ਦੇਣੇ ਪੈਣੇ ਨੇ ਅਗਲੇ ਨੂੰ, ਕਿ ਨਹੀਂ? ਜੇ ਹੁਣ ਆਪਾਂ ਕਹੀਏ ਵੀ ਭਾਈ ਸਾਨੂੰ ਰੋਟੀ ਮੁਫਤ, ਉਹ ਆਪਣੀ ਵੀ ਮਾੜੀ ਗੱਲ। 10 ਵੱਜ ਕੇ 23 ਮਿੰਟ ਤੇ ਜੀ ਆਪਾਂ ਫਤਿਹਪੁਰ ਸ਼ਹਿਰ ਕ੍ਰਾਸ ਕਰਤਾ। ਫਤਿਹਪੁਰ ਦੇ ਸ਼ਿਵਜੀ ਮੰਦਿਰ ਆ ਬਾਹਰ ਸ਼ਹਿਰ ਤੋਂ, ਉੱਥੇ ਖੜ੍ਹ ਕੇ ਪਾਣੀ ਪੂਣੀ ਪੀ ਰਹੇ ਸੀਗੇ ਆਪਾਂ। ਜਦੋਂ ਫਤਿਹਪੁਰ ਆਪਾਂ NH 52 ਤੋਂ ਚੱਲਦੇ ਹਾਂ ਸਿੱਧੇ ਫਤਿਹਪੁਰ ਨੂੰ, ਉੱਥੇ ਅੱਗੇ ਲਿਖਿਆ ਹੁੰਦਾ ਜੈਪੁਰ, ਬੀਕਾਨੇਰ, ਫਤਿਹਪੁਰ, ਸਾਲਾਸਰ। ਆਪਾਂ ਨੇ ਉਹ NH 52 ਛੱਡ ਕੇ ਖੱਬੇ ਹੱਥ ਮੁੜ ਜਾਣਾ ਜੀ। ਖੱਬੇ ਹੱਥ ਮੁੜ ਕੇ ਨਾਲੇ ਬਸ ਫਤਿਹਪੁਰ ਸ਼ਹਿਰ ਆ। ਹੁਣ ਇੱਥੋਂ ਆਹ ਰੋਡ ਆਪਾਂ ਜਾਵਾਂਗੇ ਜੀ ਸੀਕਰ।
ਸੀਕਰ ਇੱਥੋਂ ਹੈਗਾ 50 ਕਿਲੋਮੀਟਰ। ਦੇਖਦੇ ਹਾਂ ਵੀ ਅੱਗੇ ਜਾ ਕੋਈ ਢਾਬਾ ਢੁੱਬਾ ਆਪਾਂ ਨੂੰ ਮਿਲ ਜਾਵੇ, ਨਾਲੇ ਤਾਂ ਭੁੱਖ ਲੱਗੀ ਵੀ ਆ, ਰੋਟੀ ਖਾਈਏ, ਨਾਲੇ ਦੇਖਦੇ ਹਾਂ ਵੀ ਸੀਕਰ ਆਪਾਂ ਕਿੰਨੇ ਕੁ ਟਾਈਮ ਤੱਕ ਪਹੁੰਚਦੇ ਹਾਂ। 11:40 ਹੋ ਗਏ ਜੀ। ਫਤਿਹਪੁਰ ਤੋਂ ਆਪਾਂ 10 ਕੁ ਕਿਲੋਮੀਟਰ ਅੱਗੇ ਆ ਗਏ ਸੀਗੇ ਤੇ ਭੁੱਖ ਵੀ ਲੱਗੇ ਤੀ। ਮੈਂ ਕਿਹਾ ਚਲੋ ਹੁਣ ਆ ਹੋਟਲ ਤੇ ਛਕਦੇ ਹਾਂ ਰੋਟੀ। ਰੋਟੀ ਆ ਗਈ ਤੀ ਆਪਣੀ ਤਿਆਰ ਹੋ ਕੇ। ਹੁਣ ਪ੍ਰਸ਼ਾਦਾ ਪਾਣੀ ਛਕ ਕੇ ਪਾਵਾਂਗੇ ਚਾਲੇ ਸੀਕਰੀ ਨੂੰ। ਹੁਣ ਇੱਥੋਂ ਹੈਗਾ 45 ਕੁ ਕਿਲੋਮੀਟਰ ਆ। ਹੁਣ ਜਿੰਨਾ ਮਤਲਬ ਸਟੇ ਆਪਾਂ ਨੇ ਸੀਕਰ ਜਾ ਕੇ ਕਰਨਾ। ਹੁਣ ਇੱਥੋਂ ਗੱਡੀਆਂ ਕਾਇਮ ਕਰਕੇ ਤੁਰਾਂਗੇ ਤਾਂ ਕਿਤੇ ਪਹੁੰਚਿਆ ਜਾਊਗਾ ਸੀਕਰ ਟਾਈਮ ਦੇ ਨਾਲ। ਰੋਟੀ ਦਾ ਥੋੜ੍ਹਾ ਜਿਹਾ ਖਰਚਾ ਜ਼ਿਆਦਾ ਪੈ ਰਿਹਾ ਆਪਾਂ ਨੂੰ। ਇੱਕ ਤਾਂ ਪੰਜਾਬੀ ਬੰਦਾ ਦੇਖ ਕੇ ਇਹ ਜਿਹੜੀ 5 ਰੁਪਏ ਦੀ ਚੀਜ਼ ਆ, ਉਹ 50 ਰੁਪਏ ਦੀ ਕਰ ਦਿੰਦੇ ਨੇ। ਜੇ ਤਾਂ ਤੁਸੀਂ ਰੋਟੀ ਚੋਪੜੀ ਵੀ ਲੈਣੀ ਆ ਤਾਂ 15 ਰੁਪਏ ਦੀ ਆ, ਜਮਾਂ ਛੋਟੀ ਜਿਹੀ ਰੋਟੀ। ਨਹੀਂ, ਬਿਨਾਂ ਚੋਪੜੇ 10 ਰੁਪਏ ਦੀ ਆ। ਉਹ ਦਾਲ ਵਾਲੀ ਕੌਲੀ ਤੁਸੀਂ ਦੇਖਿਆ ਕਿੱਡੀ ਕੁ, ਉਹ ਚਾਰ ਚਮਚੇ ਦੇ ਸਬਜ਼ੀ ਦੇ ਨਹੀਂ ਹੁੰਦੇ ਹੈਗੇ, 130 ਰੁਪਏ ਦੇ, 40 ਦੇ, 150 ਦੇ। ਇਹ ਐਂ ਪੰਜਾਬੀ ਬੰਦੇ। 3 ਵੱਜ ਕੇ 24 ਮਿੰਟ ਹੋ ਗਏ ਜੀ। ਸੀਕਰ ਰਹਿ ਗਿਆ ਆਪਾਂ ਤੋਂ 5 ਕੁ ਕਿਲੋਮੀਟਰ। ਸਵੇਰੇ ਤਾਂ ਐਂ ਲੱਗਦਾ ਵੀ ਅੱਜ ਤਾਂ ਸੀਕਰੇ ਪਹੁੰਚਿਆ ਜਾਊਗਾ, ਪਰ ਅੱਜ ਬਾਟ ਬਹੁਤ ਦਿਨ ਦਾ ਕੰਮ, ਬਾਟ ਦਾ ਕੰਮ ਨਿਬੜਿਆ। ਅੱਜ ਤਾਂ ਹੁਣ ਸੀਕਰ ਤੋਂ ਵੀ 10-20 ਕਿਲੋਮੀਟਰ ਆਪਾਂ ਅੱਗੇ ਜਾਵਾਂਗੇ। ਸੀਕਰ ਸ਼ਹਿਰ ਆਪਾਂ 3 ਵੱਜ ਕੇ 40 ਮਿੰਟ ਤੇ ਕ੍ਰਾਸ ਕਰਤਾ ਜੀ। ਬਹੁਤ ਹਿੰਮਤ ਮਾਰੀ ਅੱਜ ਤਾਂ, ਤਾਂ ਕਰਕੇ ਇੰਨਾ ਕੰਮ ਨਿਬੜਿਆ ਇਹ। ਹੁਣ ਆਪਾਂ ਨੇ ਜਾਣਾ ਕੁਚਾਮਨ। ਸੀਕਰ ਤੋਂ ਕੁਚਾਮਨ ਜਾਵਾਂਗੇ। ਕੁਚਾਮਨ ਹੈਗਾ ਇੱਥੋਂ 50 ਕਿਲੋਮੀਟਰ। ਜਾਣੀ ਆਪਾਂ ਤਾਂ ਰਸਤੇ 'ਚ ਸਟੇ ਕਰ ਦਾਂਗੇ ਜਿੱਥੇ ਆਪਾਂ ਨੂੰ ਟਾਈਮ ਹੋ ਗਿਆ, ਕਿਉਂਕਿ ਹੁਣ ਤਾਂ ਟਾਈਮ 1 ਘੰਟਾ 20 ਕੁ ਮਿੰਟ ਆਪਾਂ ਹੋਰ ਸਫ਼ਰ ਕਰਾਂਗੇ, ਫਿਰ ਕੁਚਾਮਨ ਜਾ ਕੇ ਰੁਕਾਂਗੇ ਆਪਾਂ। ਆਹ ਸਾਹਮਣੇ ਜਿਹੜਾ ਤੁਸੀਂ ਚੌਂਕ ਦੇਖ ਰਹੇ ਹੋ ਜੀ, ਇਹ ਸੀਕਰ ਸ਼ਹਿਰ ਦਾ ਹੈ ਚੌਂਕ। ਹੁਣ ਆਪਾਂ ਸੀਕਰ ਵਾਲਾ ਇਹ ਰੋਡ ਛੱਡ ਦੇਣਾ। ਆਹ ਚੌਂਕ ਤੋਂ ਆਪਾਂ ਸੱਜੇ ਹੱਥ ਹੋਵਾਂਗੇ ਹੁਣ। ਆਹ ਦੇਖ ਲਓ ਤੁਸੀਂ, ਆਹ ਸੱਜੇ ਮੁੜ ਗਏ ਜੀ ਆਪਾਂ, ਇੱਧਰ ਸਾਂਵਰੀ ਵਾਲੇ ਰੋਡ ਤੇ ਪੈ ਗਏ ਜੀ ਆਪਾਂ ਹੁਣ। ਇੱਥੋਂ ਜਾਵਾਂਗੇ ਆਪਾਂ ਕੁਚਾਮਨ। ਕੁਚਾਮਨ ਤਾਂ ਜਾਣੀ ਕੱਲ੍ਹ ਨੂੰ ਜਾਇਆ ਜਾਊਗਾ। ਇੱਥੋਂ ਉਹ ਹੈਗਾ 74 ਕਿਲੋਮੀਟਰ। ਪਹਾੜੀਆਂ ਨਾਲ ਘਿਰੇ ਹੋਏ ਕੁਚਾਮਨ ਸ਼ਹਿਰ ਤੋਂ ਆਪਾਂ ਪਿੱਛੇ ਰਹਿ ਗਏ ਤੇ, ਕਿਉਂਕਿ ਅੱਗੇ ਫਿਰ ਆਪਾਂ ਨੂੰ ਕੋਈ ਵਧੀਆ ਟਿਕਾਣਾ ਮਿਲਦਾ ਨਾ ਮਿਲਦਾ, ਉਹਦਾ ਚੱਕਰ ਸੀਗਾ ਫਿਰ ਬਹੁਤ। ਆਹ ਟੋਲ ਪਲਾਜ਼ਾ ਦੇਖ ਲਓ ਤੁਸੀਂ। ਉਹ ਆਪਾਂ ਕੱਪੜੇ ਸੁੱਕਣੇ ਪਾਏ ਨੇ ਧੋ ਕੇ ਆਪਣੇ। ਤੇ ਅੱਜ ਆਪਾਂ ਇਸੇ ਹੋਟਲ ਦੇ ਵਿੱਚ ਰਹਾਂਗੇ। ਤੁਹਾਨੂੰ ਕਮਰਾ ਦਿਖਾਉਣਾ।
ਆਹ ਕਮਰਾ ਇੱਧਰੋਂ, ਇੱਥੋਂ ਵਿਊ ਬਹੁਤ ਸੋਹਣਾ ਨਾਲੇ ਇੱਥੋਂ। ਫਸਟ ਫਲੋਰ ਤੇ ਹਾਂ ਜੀ ਆਪਾਂ ਇਸ ਟਾਈਮ। ਇਹ ਹੋਟਲ ਦੇ ਵਿੱਚ ਆਪਾਂ ਰੋਟੀ ਪਾਣੀ ਖਾਵਾਂਗੇ, ਇੱਥੇ ਹੀ ਕੱਟਾਂਗੇ ਅੱਜ ਦੀ ਰਾਤ। ਇਹ ਹੋਟਲ ਦਾ ਬਾਹਰਲਾ ਵਿਊ ਆ ਜੀ ਇਹ। ਉਹ ਜਿੱਥੇ ਟਾਕੀ ਖੁੱਲ੍ਹੀ ਆ, ਉਹ ਆਪਣਾ ਕਮਰਾ। ਉੱਥੇ ਅੱਜ ਕੱਟਾਂਗੇ ਰਾਤ। ਬੱਬੂ ਬਾਈ ਦਾ ਜਿਵੇਂ ਗਾਣਾ ਸੀਗਾ, ਘੁੰਮ ਕੇ ਮੈਂ ਦੇਖ ਆਇਆ ਦੁਨੀਆ ਸਾਰੀ, ਪਰ ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਚਲੋ ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ ਵੀ ਮਾੜਾ ਕੋਈ। ਸੂਰਜ ਦੇਵਤਾ ਵੀ ਅਸਤ ਹੋ ਰਹੇ ਨੇ। ਸ਼ਾਮ ਦਾ ਟਾਈਮ ਹੋ ਗਿਆ ਜੀ 5:30 ਦਾ। ਆਪਾਂ ਚੂਰੂ ਤੋਂ ਲੈ ਕੇ ਕੁਚਾਮਨ ਤੋਂ ਪਿੱਛੇ ਰੁਕੇ ਹਾਂ ਹੁਣ ਆਪਾਂ। ਹੁਣ ਤੱਕ ਆਪਾਂ 115 ਕਿਲੋਮੀਟਰ ਵਾਟ ਅੱਜ ਤੈਅ ਕੀਤੀ ਆ। ਚੜ੍ਹਾਈਆਂ ਦਾ ਸਫ਼ਰ ਸੀਗਾ ਬਹੁਤ ਜ਼ਿਆਦਾ, ਨਹੀਂ ਤਾਂ ਚਲੋ ਸਫ਼ਰ ਤਾਂ ਆਪਾਂ ਹੋਰ ਵੀ ਕੱਢ ਦਿੰਦੇ। ਵੀਡੀਓ ਨੂੰ ਦੇਖ ਕੇ ਸਕਰੋਲ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਐਂ ਆ ਵੀ ਜੇ ਆਪਾਂ ਹੀ ਆਪਣੇ ਭਰਾ, ਤੁਸੀਂ ਆਪਣੇ ਛੋਟੇ ਭਰਾ ਦਾ ਸਪੋਰਟ ਨਹੀਂ ਕਰੋਗੇ, ਹੋਰ ਕਰੂਗਾ ਕੌਣ? ਵੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਦੇਖ ਕੇ। ਆਪਾਂ ਤੁਹਾਨੂੰ ਫਿਰ ਹਜ਼ੂਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਚਲੋ ਰਸਤੇ 'ਚ ਆਪਾਂ ਨੂੰ ਕੋਈ ਗੁਰਦੁਆਰਾ ਹੋਰ ਆਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੈਸੇ ਹਰਿਆਣੇ ਚੌਧਰੀ ਵਾਸ ਤੋਂ ਲੈ ਕੇ ਹੁਣ ਤੱਕ ਆਪਾਂ ਨੂੰ 200, 225 ਕਿਲੋਮੀਟਰ ਦੀ ਵਾਟ ਕੱਢਤੀ ਆਪਾਂ ਨੂੰ। ਕੋਈ ਗੁਰਦੁਆਰਾ ਨਹੀਂ ਆਪਾਂ ਨੂੰ ਰਸਤੇ ਦੇ ਵਿੱਚ ਆਇਆ ਹੈਗਾ। ਵੀ ਵੀਰ ਬਣ ਕੇ ਵੀਡੀਓ ਨੂੰ ਇਕੱਲਾ ਇਹ ਨਹੀਂ ਵੀ ਆਪਾਂ ਨੇ ਦੇਖਣਾ, ਕਮੈਂਟ ਵੀ ਕਰਨਾ, ਲਾਈਕ ਵੀ ਕਰਨੀ ਆ ਤੇ ਸ਼ੇਅਰ ਵੀ ਕਰਨੀ ਆ।
ਜਿੱਥੇ ਅੱਜ ਰੁਕੇ ਆਪਾਂ, ਉੱਥੇ ਆ ਰੋਟੀ ਵਾਲਾ ਸਿਸਟਮ ਆ, ਜਿੱਥੇ ਬੈਠ ਕੇ ਉਹ ਰੋਟੀ ਖਵਾਉਂਦੇ ਨੇ। ਬਾਹਰ ਵੀ ਵੈਸੇ ਹੁਣ ਬਾਹਰ ਹਨੇਰਾ ਤੀ ਚਲੋ। ਆਹ LCD ਲੱਗੀ ਵੀ ਇੱਥੇ ਮਨੋਰੰਜਨ ਵਾਸਤੇ, ਕਾਹਨੂੰ ਲਾਉਣਾ। ਬਹੁਤ ਸੋਹਣਾ ਬੰਦੇ ਦਾ ਸਾਫ਼ ਸੁਥਰਾ ਕੰਮ ਹੈ, ਐਸੀ ਕੋਈ ਗੱਲ ਨਹੀਂ ਹੈਗੀ। LCD ਵੀ ਤੁਹਾਨੂੰ ਦਿਖਾ ਦਿੰਦੇ ਲਾ ਕੇ, ਬੰਦਾ ਲਾ ਤਾਂ ਲਾਉਣ ਤਾਂ ਗਿਆ ਹੋਣਾ, ਪਰ ਹੋਰ ਰਿਮੋਟ ਨਹੀਂ ਨਾ ਹੈਗਾ ਆਪਣੇ ਕੋਲ।